ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਣੀ ਫੈਕਟਰੀ ਨੇ ਲਾਇਆ ਸੀਗਾ, ਆਹ ਦੇਖ ਲਓ, ਫੈਕਟਰੀ ਨੇ ਅੱਜ ਸੇਲ ਲਾਈ ਸੀ ਪਚੱਤਰ ਪਰਸੈਂਟ ਆਫ ਤੇ ਪਿੰਡ ਮੁੱਲਵਾਲ, ਚੈੱਕ ਕਰ ਸਕਦੇ ਹੋ। ਇਹ ਆਪਣਾ ਲੱਗਿਆ ਹੈਗਾ। ਜਦੋਂ ਆਪਾਂ ਸੁਲਤਾਨਪੁਰ ਨੂੰ ਜਦੋਂ ਆਪਾਂ ਸੁਲਤਾਨਪੁਰ ਨੂੰ ਜਾਂਦੇ ਆ ਨਾ, ਮੁੱਲਵਾਲ ਤੋਂ ਸੁਲਤਾਨਪੁਰ ਨੂੰ ਜਾਂਦੇ ਹੈਗੇ, ਤਾਂ ਇਹ ਸੁਲਤਾਨਪੁਰ ਤੋਂ ਮੁੱਲਵਾਲ, ਮੁੱਲਵਾਲ ਤੋਂ ਸੁਲਤਾਨਪੁਰ ਰੋਡ ਦੇ ਉੱਪਰ ਮੰਡੀ ਦੇ ਲਵੇ ਵੀਰੇ ਆਪਣੀ ਸੇਲ ਲੱਗੀ ਹੋਈ ਹੈ ਅੱਜ ਪਚੱਤਰ ਪਰਸੈਂਟ ਆਫ ਤੇ। ਤੇ ਜੇ ਤੁਸੀਂ ਨੇ ਵਿਜ਼ਿਟ ਕਰਨਾਗਾ ਤਾਂ ਤੁਸੀਂ ਇੱਥੇ ਆ ਸਕਦੇ ਹੋ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ? I hope ਤੁਸੀਂ ਠੀਕ ਹੋਵੋਗੇ।
ਹਾਂਜੀ, ਪਚੱਤਰ ਪਰਸੈਂਟ ਡਿਸਕਾਊਂਟ ਹੈ ਜੀ। ਆ ਦੇਖੋ, ਸਾਡੀ ਸੇਲ ਲਾਈ ਹੋਈ ਹੈ ਸਰਬਰੀ ਕੰਪਨੀ ਦੀ। ਤੁਸੀਂ ਆਓ, ਜਰੂਰ ਵਿਜ਼ਿਟ ਕਰੋ। ਧੂਰੀ ਤੋਂ ਬਰਨਾਲਾ ਰੋਡ, ਹਾਂਜੀ, ਧੂਰੀ ਤੋਂ ਬਰਨਾਲਾ ਰੋਡ, ਜਰੂਰ ਆਓ, ਜਰੂਰ ਆਓ, ਵਿਜ਼ਿਟ ਕਰੋ ਧੂਰੀ ਤੋਂ ਬਰਨਾਲਾ ਰੋਡ। ਬਾਕੀ ਆ ਦੇਖੋ, ਸਾਡੇ ਆਰਟੀਕਲ ਤੁਹਾਨੂੰ ਦਿਖਾਣੇ ਆ ਅਸੀਂ। ਆਰਟੀਕਲ ਸਾਡੇ ਪੂਰੇ ਘੈਂਟ ਹੋਣਗੇ। ਆ ਦੇਖੋ ਆਰਟੀਕਲ, ਇਹੋ ਜਿਹੇ ਸ਼ੂਜ਼ ਨੇ ਜੀ, ਸ- ਇਹ ਸਰਬੜੀ ਕੰਪਨੀ ਦੇ ਨੇ ਜੀ। ਸਰਬੜੀ ਕੰਪਨੀ ਦੇ ਸ਼ੂਜ਼ ਦੇਖੋ, ਪੂਰੇ ਘੈਂਟ ਨੇ। ਇਹ ਅਸੀਂ ਮੇਲਾ ਲਾਇਆ ਅੱਜ, ਇਹ ਮਸ਼ਹੂਰੀ ਕਰਨ ਲਈ, ਸਾਡੀ ਕੰਪਨੀ ਦੀ ਮਸ਼ਹੂਰੀ ਕਰਨ ਲਈ ਮੇਲਾ ਲਾਇਆ ਜੋ ਲਾਇਆ ਅੱਜ। ਇਹ ਧੂਰੀ ਤੋਂ ਬਰਨਾਲਾ ਰੋਡ, ਸੁਲਤਾਨਪੁਰ ਪਿੰਡ ਵਿਖੇ ਫੈਕਟਰੀ ਆ ਸਾਡੀ, ਉੱਥੇ ਸ਼ੂਜ਼ ਤਿਆਰ ਹੁੰਦੇ ਨੇ। ਸੀਜ਼ਨ ਦੀ ਅਸੀਂ ਗਾਰੰਟੀ ਦਿੰਦੇ ਆ, ਸੀਜ਼ਨ ਦੀ। ਆ ਸਾਡੇ ਭਰਾ ਨੇ ਜੋ ਸੇਲ ਕਰ ਰਹੇ ਨੇ। ਹਾਂਜੀ, ਕੀ ਹਾਲ ਹੈ?
ਬਹੁਤ ਵਧੀਆ, ਬਹੁਤ ਵਧੀਆ, ਜਰੂਰ ਵਿਜ਼ਿਟ ਕਰੋ ਜੀ।
ਆ ਦੇਖੋ ਮਾਲ, ਮੇਰੇ ਭਰਾ ਨੂੰ, ਕਿਸੇ ਹੋਲਸੇਲਰ ਨੂੰ ਚਾਹੀਦਾ ਹੋਊਗਾ, ਕਿਸੇ ਦੁਕਾਨਦਾਰ ਨੂੰ, ਜ਼ਰੂਰ ਆਓ। ਮਾਲ ਤੁਹਾਨੂੰ ਪੂਰਾ ਵਧੀਆ ਬਣਾ ਕੇ ਦਵਾਂਗੇ, ਤਾਂ ਵਧੀਆ ਤੁਹਾਡਾ ਕੰਮ ਚੱਲੂਗਾ। ਜ਼ਰੂਰ ਆਓ, ਮਾਲ ਇੱਕ ਨੰਬਰ ਹੋਊਗਾ, ਗਾਰੰਟੀ ਹੋਊਗੀ ਸਾਡੇ ਮਾਲ ਦੀ। ਓਕੇ ਜੀ, ਧੰਨਵਾਦ।